ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ? ਆਪਣੇ ਲਾਈਕ, ਕਮੈਂਟ ਔਰ ਸ਼ੇਅਰ ਦੇ ਰਾਹੀਂ ਜਰੂਰ ਦੱਸਿਓ। ਜਿਹੜੇ ਭੈਣ ਭਰਾ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼, ਪਲੀਜ਼, ਪਲੀਜ਼ ਜਲਦੀ ਜਾਓ, ਚੈਨਲ ਨੂੰ ਸਬਸਕ੍ਰਾਈਬ ਕਰੋ। ਇੱਧਰ ਦੇਖੋ YouTube family, ਪੁੱਠੇ ਪੰਗੇ ਲੈ ਲੈ ਕੇ। ਇੱਧਰ ਟੱਚ ਵੀ ਨਹੀਂ ਕਰਨ ਦਿੰਦਾ ਹੁਣ।
ਪੀੜ ਬੜੀ ਹੁੰਦੀ ਆ।
ਇਹ ਭਾਵੇਂ ਇੱਧਰ ਵੇਖੋ, ਅਸੀਂ ਕਰਨ ਲੱਗੇ ਆਂ ਕਢਾਈਆਂ। ਅਸੀਂ ਕੀ ਕੁਛ ਮੰਗਾਇਆ, ਜਰੀ ਜੁਰੀ ਸਾਰੀ ਆ, ਇਹਨੂੰ ਕੀ ਕਹਿੰਦੇ ਆ। ਇੱਧਰ ਦੇਖੋ YouTube family, ਪੁੱਠੇ ਪੰਗੇ ਲੈ ਲੈ ਕੇ, ਲੈ ਲੈ ਕੇ ਤੇ ਇੱਧਰ ਵੇਖੋ, ਖਾਮਖਾ ਦੀ ਚੋਟ ਲਵਾਈ ਇਹਨੇ ਰਾਤੀ, ਹੈਨਾ? ਉਂਗਲ ਦਾ ਤਾਂ ਚੱਲ ਕੋਈ ਨਹੀਂ, ਜਿਹੜਾ 100 ਰੁਪਈਆ ਲੱਗਾ ਉਹਦਾ ਦੁੱਖ ਆ ਰਿਹਾ ਮੈਨੂੰ, ਹੈਨਾ?
ਯੈਸ।
100 ਰੁਪਈਏ ਦਾ ਨੁਕਸਾਨ।
ਯੈਸ।
ਇੱਧਰ ਟੱਚ ਵੀ ਨਹੀਂ ਕਰਨ ਦਿੰਦਾ ਹੁਣ।
ਪੀੜ ਬੜੀ ਹੁੰਦੀ ਆ।
ਇਹ ਭਾਵੇਂ ਟੁੱਟ ਗਈ ਹੋਵੇ।
ਡਾਕਟਰ ਨੇ ਤਾਂ ਇਹ ਕਿਹਾ।
ਨਹੀਂ ਜੀ, ਉਹਨੇ ਤਾਂ ਇਹ ਕਿਹਾ ਵੀ ਮਾਸ ਪਾਟਾ ਵੀ ਨਹੀਂ।
ਮਾਸ ਪਾਟਾ। ਮਾਸ ਪਾਟੇ ਦਾ ਕਿਹਾ, ਡੈਡੀ ਨੇ ਸੁਣਿਆ ਨਹੀਂ। ਡੈਡੀ ਭੁੱਲਣ ਲੱਗ ਪਏ। ਡੈਡੀ ਨੇ ਕਿਹਾ ਸੀ ਨਾ ਸਵੇਰੇ ਆਧਾਰ ਕਾਰਡ ਨਹੀਂ ਮਿਲਦੇ ਪਏ। ਡੈਡੀ ਦੇ ਉਹਦੇ ਚੋਂ ਹੀ ਲੱਭੇ ਆ, ਪਰਸ ਚੋਂ।
ਹਾਂਜੀ, ਕੀ ਬਣ ਰਿਹਾ ਹੈ ਮਿਸਟਰ ਕੁਕਿੰਗ? ਵਾਓ, ਅੱਜ ਤਾਂ ਸਪੈਸ਼ਲ ਰੈਸਪੀ ਤਿਆਰ ਹੋ ਰਹੀ ਆ।
ਆਹ ਦੇਖ ਲਓ।
ਤੇ ਇੱਧਰ ਬਣ ਗਿਆ ਪਾਣੀ।
ਦੋ ਕੋਮਲ।
ਨਾਲ ਅਚਾਰ ਵੀ ਦੇਣਾ ਸਾਨੂੰ।
ਹੈ ਨਾ, ਦੋ ਕੋਮਲ ਵਰਗੇ ਬਣੇ ਜੇ ਸੁੱਕੇ।
ਕੋਮਲ ਇੰਨੀ ਸੁੱਕੀ ਤਾਂ ਨਹੀਂ ਗੀ। ਥੋੜੇ ਪਾ ਜਿਹੜੇ ਕਵਰ ਕਰ ਸਕੇ, ਓਨੇ ਓਨੇ ਪਾ ਕੇ ਕੱਢੀ ਜਾ ਦੋ ਦੋ ਤਿੰਨ।
ਭਾਵੇਂ ਸਾਰੀ ਪਲੇਟ ਕਰ ਲਓ।
ਤੇ ਆਵੇ ਹਾਂ, ਨਹੀਂ ਤੈਨੂੰ ਹੱਥ ਮਾਰਿਆ ਗਿਆ ਤਾਂ ਹੀ ਸੜ ਗਏ। इसको मैं ऐसे ही खा लूंगी। ਇਹਨੂੰ ਹਿਲਾ ਪੁੱਤਰ, ਐ ਘੁਮਾਈ ਜਾ ਸਾਰੇ ਪਾਸਿਓਂ, ਭੁੱਲ ਜਾਣਗੇ। Very good, very good. ਮੈਂ ਤਾਂ ਦੂਸਰਾ ਵੀ ਖਾਊਂਗੀ, ਟੇਸਟੀ ਆ। ਚਲੋ ਬਈ, ਆਪਾਂ ਕਰਦੇ ਹਾਂ ਗੋਲ ਗੱਪਿਆਂ ਦੀ ਵੇਟ। ਤੇ ਅਸੀਂ ਇੱਧਰ ਵੇਖੋ, ਅਸੀਂ ਕਰਨ ਲੱਗੇ ਹਾਂ ਕਢਾਈਆਂ। ਅਸੀਂ ਕੀ ਕੁਛ ਮੰਗਾਇਆ, ਦਬਕਾ ਤੇ ਆਹ ਸੀਕੁਐਂਸ ਮੰਗਾਏ, ਆਹ ਵਾਲੇ ਵੀ, ਜਰੀ ਜੁਰੀ ਸਾਰੀ ਆ, ਇਹਨੂੰ ਕੀ ਕਹਿੰਦੇ ਆ, ਕਢਾਈ। ਇਹ ਬਣਾਉਣ ਲੱਗੇ ਸੀ ਮੋਰ ਤੇ ਆਹ ਸੀਕੁਐਂਸ ਹੈ ਤੇ ਆਹ ਬਾਕੀ ਸਾਰੀ ਜਰੀ, ਦਬਕਾ ਦੁਬਕਾ ਜੋ ਵੀ ਹੁੰਦਾ ਸਾਰਾ ਕੁਛ ਤੇ ਇਹਦੇ ਨਾਲ ਕਰਨਾ ਹੈ। ਇਹ ਥੋੜਾ ਜਿਹਾ ਹਜੇ ਹੱਥ ਤੇ ਨਹੀਂ ਚੜਿਆ। ਅਸੀਂ ਆਹ ਸੂਈ ਨਾਲ ਲਾਏ ਸੀ ਤੇ ਆਹ ਹੁਣ ਮੰਗਵਾਇਆ ਹੈ। ਹੁਣ ਇਹਦੇ ਨਾਲ ਟਰਾਈ ਕਰਦੇ ਆਂ ਕਿਸ ਤਰ੍ਹਾਂ ਹੁੰਦਾ ਹੈ। ਇਹਨੂੰ ਕਹਿੰਦੇ ਆ ਦਬਕਾ ਆਰੀ ਵਰਕ ਇਹਦੇ ਨਾਲ ਕੀਤਾ ਜਾਂਦਾ ਹੈ। ਚਲੋ ਕਰਕੇ ਦੇਖਦੇ ਹਾਂ। ਅੱਜ ਤੁਹਾਨੂੰ ਮੈਂ ਇੱਕ ਚੈਲੰਜ ਦਿੰਨੀ ਆ।
ਉਹ ਨਹੀਂ।
ਨਹੀਂ ਨਹੀਂ, ਚੈਲੰਜ ਕਿਹੜਾ ਭਲਾ ਦੱਸਾਂ?
ਜ਼ਿਆਦਾ ਖਾਣਾ।
ਕੌਣ ਸਭ ਤੋਂ ਘੱਟ ਖਾਊਗਾ ਗੋਲ ਗੱਪੇ?
ਨਾ, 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 ਨਾ।
ਜਿਹੜਾ ਸਭ ਤੋਂ ਘੱਟ ਖਾਊਗਾ,
ਮੈਂ ਹਾਰ ਗਿਆ।
ਹਾਰ ਗਏ।
ਉਹਨੂੰ ਜੁੱਤੀਆਂ ਪੈਣੀਆਂ।
ਪਹਿਲੇ ਹੀ
ਪੰਜ ਪੰਜ।
ਹਾਰ ਗਏ ਬਸ, ਚੈਲੰਜ ਐਕਸੈਪਟ ਹੀ ਨਹੀਂ ਕੀਤਾ।
ਆ ਚਲੋ ਵੀ ਅੱਜ ਖੁਸ਼ ਨੇ ਵੇਖੋ ਲਾਲ ਰੱਤੇ ਤੇ ਆ ਵਾਈਟ ਵਾਈਟ ਦੋ ਤਰ੍ਹਾਂ ਦੇ ਨੇ
ਗਲਾ ਛੀਲਣੇ ਵਾਲੇ।
ਆਹ ਜਿਹੜੇ ਹੁਣ ਲਿਆਇਆ ਨਾ ਮੈਂ, ਜਿਹੜੇ ਉਹ ਐਵੇਂ ਦੇ ਬਣੇ ਆ ਤੇ ਜਿਹੜੇ ਬਾਅਦ ਚੋਂ ਲਿਆਇਆ ਐਵੇਂ ਦੇ, ਮਤਲਬ ਕਿ ਜਿਹੜੇ ਪਹਿਲਾਂ ਦੇ ਪਏ ਸੀਗੇ।
ਚਲੋ ਪਾਣੀ ਪਾਓ ਬਿਨਾਂ ਡੋਲੇ, ਜੇ ਡੋਲਿਆ ਪਾਣੀ ਤੇ ਤੁਹਾਡੀ ਖੈਰ ਨਹੀਂ ਹੈਗੀ।
ਲਓ ਜੀ। ਉਹ ਭਰਾਵਾ, ਵੱਡੀਆਂ ਕੌਲੀਆਂ ਲਿਆਉਣੀਆਂ ਸੀ, ਇਹਨਾਂ 'ਚ ਤਾਂ ਗੋਲਗੱਪਾ ਹੀ ਨਹੀਂ ਡੁੱਬਣਾ ਤੇਰਾ।
ਉਹੀ ਤੇ ਗੱਲ ਆ।
ਇੱਧਰ ਆ।
ਗੋਲ ਗੱਪੇ ਏਡੇ ਵੱਡੇ ਮੈਂ ਖਾ ਕੇ ਆਈ, ਮੇਰਾ ਮੂੰਹ ਹੀ ਓਨਾ ਖੁੱਲਦਾ ਜਿੱਡੇ ਗੋਲ ਗੱਪੇ।
ਰੱਖ ਕੇ ਆ ਧੱਕਾ ਮਾਰ।
ਮੈਂ ਧੱਕਾ ਮਾਰ ਕੇ ਅੱਗੇ ਖਾਧੇ। ਤੋੜ ਕੇ, ਮੂੰਹ ਤਾਂਹ ਨੂੰ ਚੁੱਕ ਕੇ ਤੋੜ ਕੇ ਖਾ ਲਓ।
ਤਿੰਨ ਕੌਲੀਆਂ ਲਿਆ ਤੇ ਇੰਨੇ ਹੀ ਤਾਂ ਨਹੀਂ।
ਕੰਪਲੀਟ ਕਰਕੇ ਸੋ ਗਏ ਨਾ ਅੱਜ।
ਇੱਧਰ ਦੇਖੋ ਮੋਰ, ਬਸ ਇਹਦੀ ਚੁੰਝ ਲੱਗੂਗੀ ਫੇਰ ਲੱਗੂਗਾ ਮੋਰ, ਅਜੇ ਤੇ ਨਹੀਂ ਲੱਗਦਾ ਨਾ।
ਹਾਂ, ਥੋੜਾ ਥੋੜਾ ਲੱਗਣ ਲੱਗ ਪਿਆ।
ਹੈਂ?
ਥੋੜਾ ਥੋੜਾ।
ਆ ਦਰਦੋਜੀ, ਆ ਸੀਕੁਐਂਸ ਤੇ ਇਹ ਆਪਾਂ ਕੱਟ ਦੇਣਾ। ਇਹ ਅਸੀਂ ਅਜੇ ਪ੍ਰੈਕਟਿਸ ਕਰਦੇ ਪਏ ਆ। ਜੇ ਕਾਮਯਾਬ ਹੋ ਗਏ ਫਿਰ ਮੈਂ ਆਪਦਾ ਸੂਟ ਕੱਢੂੰਗੀ, ਜਿਵੇਂ ਅਸੀਂ ਅੱਗੇ ਥ੍ਰੈਡ ਵਰਕ ਦਾ ਕੱਢਿਆ ਸੀ ਨਾ।
ਯੈਸ।
ਇਹ ਹੁਣ ਆਪਣਾ ਇਹ ਕਿਹੜਾ ਹੈਂਡ ਵਰਕ, ਜਿਹਨੂੰ ਕਹਿੰਦੇ ਆ ਦਬਕਾ ਵਰਕ।
ਓਕੇ। ਤੇ ਆਹ ਤੁਹਾਡੀ ਘੜੀ ਆਹੋ।
ਗੱਡੀਆਂ ਲਾ ਕੇ ਆਇਆ।
ਆ ਤੁਹਾਡੇ ਆਈਫੋਨ ਨਾਲ ਕਨੈਕਸ਼ਨ ਨਹੀਂ ਹੋ ਰਹੀ ਆਈਫੋਨ।
ਤੇ ਫਿਰ ਕਿਆ ਕरें ਹਮ?
ਤੇ ਹੋਰ।
ਹਾਂ।
ਆਨਲਾਈਨ ਹੀ ਵਲੌਗ ਬਣ ਰਿਹਾ ਇੱਧਰ। ਆ ਵੀ ਮੋਰ ਵੀ ਕੰਪਲੀਟ ਹੋ ਗਿਆ।
ਬਸ ਚੁੰਝ ਰਹਿ ਗਈ। ਚੁੰਝ ਮੇਰਾ ਇਰਾਦਾ ਹੈ ਨਿੱਕੇ ਨਿੱਕੇ ਲਾ ਕੇ ਨਾ ਥੋੜੀ ਜਿਹੀ ਮੋੜਵੀਂ ਜਿਹੀ ਬਣਾਵਾਂ।
ਦੇਖੋ, ਪ੍ਰੋਗਰੈਸ ਚੱਲ ਰਿਹਾ ਪਿਛਲੇ 5 ਘੰਟਿਆਂ ਤੋਂ।
ਮੰਮੀ ਦਾ ਵੀ ਵਲੌਗ ਬਣਾ ਲਾ।
ਆ ਦੇਖੋ ਗਾਇਸ, ਨਾਨੀ ਨਿਆਰੇ ਲੈਂਦੀ ਆ, ਫ੍ਰੀ ਦੀਆਂ ਰੋਟੀਆਂ ਤੋੜਦੀ ਆ ਨਾਨੀ।
ਨਾਨੀ ਹਣ ਗਈ ਆ ਆਪਦੇ ਪੇਕੇ ਵੀ।
ਪੇਕੇ ਜਾ ਕੇ।
ਉਹਨੂੰ ਇਹ ਆ ਵੀ ਮੰਮੀ ਤਾਂ ਪੇਕੇ ਗਈ ਆ ਵੀ ਜਵਾਕਾਂ ਨੂੰ ਹੋ ਗਈਆਂ ਛੁੱਟੀਆਂ। ਤੇ ਕਿਤੇ ਜਵਾਕ ਮੇਰੇ ਕੋਲ ਨਾ ਆ ਜਾਣ।
ਹਾਂ, ਨਾਨਕੇ ਨਾ ਆ ਜਾਣ।
ਡਰਦੀ ਭੱਜ ਗਈ ਨਾਨੀ।
ਤੇ ਹੋਰ ਨਹੀਂ ਆਉਂਦੇ ਵੀ ਤੁਹਾਡੇ ਕੋਲ, ਤੁਸੀਂ ਖਰਚੇ ਤੋਂ ਡਰਦੇ ਜੇ।
ਖਰਚਾ ਤਾਂ ਫਿਰ ਹੁੰਦਾ ਹੀ ਹੈ ਦੋਹਤਿਆਂ ਤੇ।
ਸਾਡੇ ਨਾਨਕੇ ਪਹਿਲਾਂ ਹੀ ਡਰ ਡੁਰ ਜਾਂਦੇ।
ਕੱਪੜਾ ਸ਼ਨੀਲ ਦਾ ਸ਼ਾਲ ਜਿਹਾ, ਸਟਾਲ ਜਿਹਾ ਮੇਰੇ ਕੋਲ ਪਿਆ ਹੋਇਆ ਸੀ, ਜਿਹੜਾ ਉਦਣ ਨਹੀਂ ਮੈਂ ਵਲੌਗ ਪਾਇਆ ਜਿਹੜਾ, ਜਿਹਦੇ ਵਿੱਚ ਉਹ ਬਣਾਇਆ ਸੀਗਾ ਮੈਂ ਘੜੀਆਂ ਵਾਲੀ ਬਾਕਸ, ਤੇ ਉਹਦੇ ਚ ਵੀ ਇਹੀ।
ਨਾ ਵੇਖੋ।
ਉਹਦੇ ਚ ਵੀ ਇਹੀ ਯੂਜ਼ ਕੀਤਾ ਹੈ ਕੱਪੜਾ।
ਕਾਲੂ ਬਾਈ ਆ। ਓਏ ਜੀ ਬੱਲੇ। ਆ ਇਹਦਾ ਇੱਕ ਤੂੰ ਗਵਾਇਆ।
ਛਿੱਤਰ ਨਾ ਖਾਣੀ।
ਤੂੰ ਗਵਾਇਆ, ਮੈਂ ਨਹੀਂ ਗਵਾਇਆ, ਲੱਭਣਾ ਵੀ ਤੂੰ ਆ।
ਕੀ?
ਆ ਸਾਰੀਆਂ ਗਵਾਈਆਂ ਚੀਜ਼ਾਂ।
ਉਹ ਬੈੱਡ ਦੇ ਥੱਲੇ ਲੱਭਣਾ ਮੈਨੂੰ ਪਤਾ।
ਉਹ ਇਹਦੇ ਕੋਲ ਹੀ ਆ, ਜਿੱਧਰ ਇਹਨੇ ਦੋ ਲਾਏ ਸੀ ਇਕੱਠੇ ਕੰਨ 'ਚ।
ਉਹ ਬੈੱਡ ਦੇ ਥੱਲੇ ਲੱਭਣਾ ਮੈਨੂੰ ਪੁੱਛ ਲਓ।
ਪਤਾ ਏ।
ਹਾਂ, ਪਤਾ ਇਹਨੂੰ ਪਤਾ ਏ, ਇਹਨੇ ਗਵਾਇਆ।
ਮੰਨਣਾ ਥੋੜੀ ਇਹਨੇ। ਚਲੋ। ਇੱਧਰ ਦੇਖੋ।
ਕਾਣਾ ਮੋਰ ਬਣਾ।
ਇੱਧਰ ਦੇਖੋ ਜੀ।
ਕਾਣਾ ਮੋਰ।
ਕਾਣਾ ਮੋਰ।
ਨਹੀਂ, ਹੁਣ ਅੱਖ ਕਾਹਦੀ ਲਾਵਾਂ ਮੈਨੂੰ ਦੱਸੋ। ਇੱਕ ਤਾਂ ਮੈਂ ਆਹ ਰੱਖ ਕੇ ਵੇਹਨੀ ਆ, ਕਿੱਦਾਂ ਦਾ ਲੱਗਦਾ?
ਕਿਵੇਂ?
ਨਾ, ਨਹੀਂ, ਨਹੀਂ, ਨਹੀਂ।
ਇਹ ਨਹੀਂ?
ਨਹੀਂ, ਇਹ ਸਹੀ ਨਹੀਂ।
ਜਾਂ ਮੋਤੀ ਵੇਖ ਲੈਂਦੇ, ਮੋਤੀ।
ਮੋਤੀ ਸ਼ਾਇਦ ਲੱਗੇਗਾ।
ਨਾਨੀ ਪ੍ਰੋਫੈਸ਼ਨਲ, ਨਾਨੀ ਯਾਦ ਕਰਾਤਾ ਮੈਨੂੰ।
ਨਾਨੀ ਨੇ ਵੇਖਿਆ ਵੀ ਅੱਖ ਨਹੀਂ ਹੈਗੀ।
ਪੁਰਾਣੇ ਖੁੰਡ।
ਓਏ, ਉਹਦਾ ਬੱਚੇ ਨੇ।
ਆ ਸਹੀ।
ਨਹੀਂ, ਉਹ ਹੀ ਠੀਕ ਆ ਮੇਰੇ ਹਿਸਾਬ ਨਾਲ।
ਨਹੀਂ, ਮੋਤੀ ਦੀ ਸਹੀ ਆ।
ਨਹੀਂ, ਮੋਤੀ ਦੀ ਸਹੀ ਆ, ਹਾਂ।
ਮੋਤੀ ਦੀ ਸਹੀ ਲੱਗਣੀ। ਨਹੀਂ ਤਾਂ ਫਿਰ ਆਹ ਜੋੜ ਦਿੰਨੇ ਆ ਇੱਥੋਂ ਚੁੱਕ।
ਤੇ ਹੋਰ ਇਹਨੂੰ ਚਿੱਟਾ ਮੋਤੀਆ ਕਰੋ। ਪਹਿਲਾਂ ਕਾਣਾ ਸੀ, ਹੁਣ ਚਿੱਟਾ ਮੋਤੀਆ ਕਰਤਾ।
ਇਹ ਜਾਂ ਫਿਰ ਆਹ ਚੱਲੂਗੀ ਅੱਖ।
ਕਿਹੜੀ?
ਹਾਂ, ਪਰ ਵੱਡੀ ਜ਼ਿਆਦੀ ਨਹੀਂ।
ਨਹੀਂ, ਠੀਕ।
ਉਹ ਠੀਕ ਆ, ਮੋਤੀ,
ਉਹ ਮੋਤੀ ਠੀਕ ਆ।
ਮੋਤੀ ਸੋਹਣਾ ਲੱਗਦਾ।
ਮੋਤੀ ਸੋਹਣਾ ਲੱਗਦਾ।
ਚਲੋ ਜੀ, ਮੋਤੀ।
ਤੇਰੇ ਤੇ ਜੋ ਮਰਜ਼ੀ ਲਾ ਦੇ, ਤੂੰ ਕਲੂਆ ਹੀ ਹੈ, ਤੂੰ ਟੈਨਸ਼ਨ ਨਾ ਲੈ।
ਟੈਨਿੰਗ ਤੇਰੇ ਵੀ ਹੋਏਗੀ, ਸ਼ਰਾਪ ਆ ਤੈਨੂੰ।
ਹੋਈ ਪਈ ਆ।
ਹੋਈ ਆ, ਪਰ ਮੈਂ ਤਾਂ ਵੀ ਸੋਹਣਾ ਕਰਤਾ ਵੀ।
ਬੰਦਾ ਸੂਰਤ ਤੋਂ ਸੋਹਣਾ ਨਹੀਂ ਹੋਣਾ ਚਾਹੀਦਾ, ਸੀਰਤ ਤੋਂ ਹੋਣਾ ਚਾਹੀਦਾ।
ਹਾਂ, ਮੈਂ ਹਰੇਕ ਬੰਨੇ ਸੋਹਣਾ, ਤੂੰ
ਇੱਧਰ ਚਾਨਣ ਮਾਰ ਭਰਾਵਾ।
ਕਲੂਆ।
ਬਣ ਗਈ, ਬਣ ਗਈ ਗੱਲ। ਲੈ ਮੰਮੀ।
ਹੈਂ?
ਸੁਣ ਲੈ। ਦਿਲ ਹੋਵੇ, ਕਿਹੜਾ?
ਦਿਲ ਹੋਣਾ ਚਾਹੀਦਾ ਹੈ।
ਹਾਂ, ਦਿਲ ਹੋਣਾ ਚਾਹੀਦਾ ਹੈ।
ਹਾਂ।
ਗੋਰਾ।
ਦਿਲ ਲਾਲ ਹੁੰਦਾ, ਗੋਰਾ।
ਸ਼ਕਲਾਂ ਚ ਕੀ ਰੱਖੇ। ये देखो हमारा मोर, कैसा लगा रे?
ਲਾਓ ਨਾ, ਲਾਓ ਨਾ।
ਠੀਕ ਆ, ਸੈੱਟ ਹੋ ਰਿਹਾ।
ਮੰਮੀ, ਹੁਣ ਤਾਂ ਕਾਣਾ ਵੀ ਨਹੀਂਗਾ।
ਬੜਾ ਵਧੀਆ ਮੋਰ ਹੈ।
अच्छा है।
ਮੋਰ ਦੀਆਂ ਤਾਂ ਤੁਸੀਂ ਹੱਡੀਆਂ ਵੀ ਵਿਖਾ ਦੀਆਂ ਵਿਚਲੀਆਂ, ਉਧਰ ਦੇਖੋ।
ਇੱਕ ਗੱਲ ਪੁੱਛਾਂ ਤੇ ਪੈਰ ਕਿੱਥੇ ਆ?
ये उसके ਪਿੰਜਰ ਇੰਜਰ ਪਿੰਜਰ।
ਹਾਂ, ਮੋਰ ਲੰਗੜਾ ਵੀ ਏ।
ਓ ਮਾਈ ਗॉड!
ਮੋਰ ਤਾਂ ਲੰਗੜਾ ਹੈ।
ਮੈਂ ਅੱਗੇ ਕਹਾਂ ਕੋਈ ਕਮੀ ਹੋ ਰਹੀ।
ਇਹ ਲੱਤ ਹੈਗੀ ਨਹੀਂ
ਲੰਗੜਾ ਮੋਰ।
ਪਹਿਲਾਂ ਕਾਣਾ, ਹੁਣ ਲੰਗੜਾ। ਵਿਚਾਰੇ ਦੇ ਫੀਚਰ ਬੜੇ ਘੱਟ ਨੇ।
ਲੰਗੜਾ।
ਪਹਿਲਾਂ ਉਹਦੀ ਚੁੰਝ, ਦੂਜੀ ਚੁੰਝ ਨਹੀਂ ਹੈਗੀ ਸੀ, ਬਾਅਦ 'ਚ ਉਹਦੀ ਅੱਖ ਨਹੀਂ ਹੈਗੀ, ਉਹਦੀ ਲੱਤ ਨਹੀਂ ਹੈਗੀ।
ਓਏ ਫਿਰ ਨਵੇਂ ਬੱਚੇ ਹੈ ਅਭੀ, ਟਾਈਮ ਲੱਗੇਗਾ।
ਫਿਰ ਸਾਡਾ ਆਰਟ ਚ ਵਿਚਾਰਾ ਨਵਾਂ ਨਵਾਂ ਹੈ ਨਾ।
ਅਜੇ ਟਾਈਮ ਲੱਗੇਗਾ। ਚਲੋ।
ਰਾਤੀ ਪਤਾ ਕੀ ਹੋਇਆ? ਪਹਿਲਾਂ ਤਾਂ ਮੈਂ ਚੁੰਝ ਨਹੀਂ ਲਾਈ, ਚੁੰਝ ਲਾਈ ਤੇ ਫਿਰ ਮੰਮੀ ਕਹਿੰਦੀ ਇਹ ਤਾਂ ਕਾਣਾ, ਇਹਦੀ ਅੱਖ ਨਹੀਂ ਲਾਈ। ਫਿਰ ਅੱਖ ਲਾਈ ਤੇ ਹੁਣ ਬਾਅਦ ਚ ਕਹਿੰਦੀ ਲੰਗੜਾ, ਇਹਦੇ ਪੈਰ ਨਹੀਂ ਲਾਏ। ਆਹ ਥੋੜੀ ਜਿਹੀ ਫਿਨਿਸ਼ਿੰਗ ਘੱਟ ਆਈ ਆ। ਬਾਕੀ ਫਸਟ ਟਾਈਮ ਟਰਾਈ ਕੀਤਾ ਸੀ। ਇਹਦੇ ਵਿੱਚ ਵੀ ਛੋਟੇ ਵੱਡੇ ਲਾਉਣੇ ਹੁੰਦੇ, ਮੈਂ ਅਟੇ ਸਟੇ 'ਚ ਲਾਈ ਗਈ, ਪਰ ਫਿਰ ਵੀ ਆਲ ਓਵਰ ਦੇਖੀਏ ਤੇ ਸੋਹਣਾ ਬਣਿਆ, ਹਨਾ ਸਰਦਾਰ ਜੀ?
ਵਧੀਆ ਬਣਿਆ।
ਸੋਹਣਾ ਬਣ
ਪਹਿਲੇ ਵਾਰੀ ਬਣਾਇਆ ਦੇ ਹਿਸਾਬ ਨਾਲ ਠੀਕ ਬਣ ਗਿਆ।
ਤੇ ਹਾਂ, ਪਹਿਲੀ ਵਾਰੀ, ਪਹਿਲੀ try, first try, first try, first. ਆਂਦਰਾਂ ਬੋਟੀਆਂ ਵੀ ਉਹਦੀਆਂ ਦਿਸ ਰਹੀਆਂ ਵਿਚਾਰੇ ਦੀਆਂ। ਤੇ ਇੱਧਰ ਵੇਖੋ, ਆ ਬਿਨਾਂ ਬਿਸਤਰਾ ਵਿਛਾਏ ਸੌਂਦਾ ਮੰਜੇ ਤੇ, ਤੇ ਸੌਂਦਾ ਵੀ ਦੇਰ ਤੱਕ। ਧੁੱਪ ਨਿਕਲ ਆਈ ਆ, ਉੱਠ ਪਾ, ਵਲੌਗ ਬਣ ਰਿਹਾ ਤੇਰਾ, ਉੱਠ ਪਾ, ਜਲਦੀ ਕਰ। ਤੇ ਜਰੂਰ ਦੱਸਿਓ YouTube family, ਤੁਹਾਨੂੰ ਇਹ ਮੇਰਾ ਮੋਰ ਲੱਗ ਰਿਹਾ ਹੈ ਜਾਂ ਕੁਝ ਹੋਰ ਲੱਗ ਰਿਹਾ। ਤੇ ਜੇ ਵਧੀਆ ਲੱਗੇ ਤਾਂ ਪਲੀਜ਼ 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 ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਤੇ ਜਿਹੜੇ ਭੈਣ ਭਰਾਵਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਜਲਦੀ ਜਾਓ ਤੇ ਸਬਸਕ੍ਰਾਈਬ ਕਰ ਲਵੋ। ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਬਾਕੀ ਅੱਜ ਆਪਾਂ ਬਣਾਇਆ ਸੀ ਮੋਰ। ਮੈਂ ਟਰਾਈ ਕਰ ਰਹੀ ਹਾਂ ਹੈਂਡ ਵਰਕ ਦਾ ਸਿੱਖਣ ਦਾ। ਮੈਂ ਦੋ ਸੂਈਆਂ ਵੀ ਮੰਗਾਈਆਂ ਸੀ, ਜਿਹੜੀਆਂ ਜਰੀ ਵਰਕ ਵਾਲੀਆਂ ਹੁੰਦੀਆਂ, ਬਟ ਮੈਂ ਉਹ ਟਰਾਈ ਨਹੀਂ ਕਰ ਸਕੀ ਕੱਲ, ਹਜੇ ਥੋੜਾ ਜਿਹਾ ਔਖਾ ਲੱਗ ਰਿਹਾ। ਮੈਂ ਸਿੰਪਲ ਸੂਈ ਨਾਲ ਤਿਆਰ ਕੀਤਾ ਤੇ ਦੱਸਿਓ ਜਰੂਰ ਕਿਵੇਂ ਦਾ ਲੱਗਾ। ਫਸਟ ਟਰਾਈ ਸੀ, ਉਸ ਹਿਸਾਬ ਨਾਲ ਜਰੂਰ ਦੱਸਿਓ ਕਿਵੇਂ ਦਾ ਲੱਗਾ। ਬਾਕੀ ਮੇਰੀ ਇਹ ਸੋਚ ਆ ਵੀ ਆਪਾਂ ਸਿੱਖ ਕੇ ਤੇ ਬਾਅਦ ਵਿੱਚ ਆਪਦਾ ਸੂਟ ਤਿਆਰ ਕਰਾਂਗੇ। ਤੇ ਬਾਕੀ ਬੈਕ ਪੇਨ ਦੀ ਕਾਫੀ ਪ੍ਰੋਬਲਮ, ਜ਼ਿਆਦਾ ਟਾਈਮ ਬਹਿ ਨਹੀਂ ਸਕਦੀ। ਕੱਲ ਇੰਨਾ ਕੁ ਬੈਠੀ ਆ ਤੇ ਬਹੁਤ ਬੈਕ ਪੇਨ ਹੋਈ, ਤੇ ਫਿਰ ਮੈਂ ਖੁਸ਼ ਤੋਂ ਤੇ ਜਗਸੀਰ ਤੋਂ ਮਸਾਜਰ ਨਾਲ ਮਸਾਜ ਕਰਵਾਈ, ਫਿਰ ਜਾ ਕੇ ਰਾਹਤ ਮਿਲੀ। ਬਹੁਤ ਔਖਾ ਸੀ। ਤੇ ਬਾਕੀ ਤੁਸੀਂ ਜ਼ਰੂਰ ਐਪਰੀਸ਼ੀਏਟ ਕਰ ਦਿਆ ਕਰੋ ਤੁਹਾਨੂੰ ਮੇਰੇ ਦਾ ਕੋਈ ਵੀ ਕੰਮ ਕਿਵੇਂ ਦਾ ਲੱਗਦਾ। ਬਾਕੀ ਤੇ ਤੁਸੀਂ ਬਹੁਤ ਪਿਆਰੇ ਪਿਆਰੇ ਕਮੈਂਟ ਕਰਦੇ ਹੋ, ਉਸ ਲਈ thank you so ਮੱਚ। ਇਸੇ ਤਰ੍ਹਾਂ ਹੀ ਕਮੈਂਟ ਕਰਦੇ ਰਿਹਾ ਕਰੋ, ਤੁਹਾਡੇ ਕਮੈਂਟ ਮੈਨੂੰ ਬਹੁਤ ਹੱਲਾਸ਼ੇਰੀ ਦਿੰਦੇ ਆ। ਹੁਣ ਮਿਲਦੇ ਆਪਾਂ ਨੈਕਸਟ ਵਲੌਗ 'ਚ। ਤੇ ਇਹ ਵਾਲੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਜਰੂਰ ਆਪਣੇ ਲਾਈਕ, ਕਮੈਂਟ ਔਰ ਸ਼ੇਅਰ ਦੇ ਰਾਹੀਂ ਜਰੂਰ ਦੱਸਿਓ। ਜਿਹੜੇ ਭੈਣ ਭਰਾ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ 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 ਜਲਦੀ ਜਾਓ, ਚੈਨਲ ਨੂੰ ਸਬਸਕ੍ਰਾਈਬ ਕਰੋ। ਔਰ ਹੁਣ ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਬਾਏ।